ਬਹੁਤ ਸਤਿਕਾਰਯੋਗ ਨੇ, ਸੀਨੀਅਰ ਮੋਸਟ ਨੇ।
ਜੀ।
ਬੇਨਤੀ ਮੇਰੀ ਹੈ, ਜਿਹੜੀ ਸੀਐਲਪੀ ਵੱਲੋਂ
ਜੀ, ਉਹੀ ਜੋ ਲਿਸਟ ਆਈ ਉਹਦੇ ਮੁਤਾਬਕ ਹੀ ਹੈ।
ਲਿਸਟ ਘੱਲੀ ਗਈ, ਉੱਥੇ ਨਾ, ਪਹਿਲੇ ਲਿਖਤੀ ਤੁਹਾਨੂੰ ਗਈ, ਉਹਦੇ ਸਾਥ ਸੁਖਪਾਲ ਸਿੰਘ ਦੋ ਤੇ ਨੇ, ਪ੍ਰਗਟ ਸਿੰਘ ਤਿੰਨ ਤੇ ਨੇ, ਫਿਰ ਸਰ
ਨਹੀਂ, ਜੋ ਮੇਰੇ ਕੋਲ ਹੁਣ ਮੇਰੇ ਕੋਲ ਲਿਖਤੀ ਪਹੁੰਚਿਆ, ਜੋ ਪਹੁੰਚਿਆ ਉਹਦੇ ਮੁਤਾਬਕ ਪਹਿਲਾਂ ਇਹਨਾਂ ਦਾ ਲਿਖਿਆ, ਮੈਂ ਉਹੀ ਬੁਲਾਇਆ ਜੀ।
ਨਹੀਂ ਨਾ, ਇਹ ਫਿਰ ਰਿਪਲੇਸ ਕਰ ਦਿੱਤੀ।
ਹਾਂਜੀ,
This has been replaced.
ਕੋਈ ਗੱਲ ਬੁਲਾ ਲਈਏ, ਹੁਣ ਬੁਲਾ ਲਈਏ।
This is wrong. ਵੇਖੋ, ਇਹ ਕੰਮ ਨਾ ਕਰੋ।
ਨਹੀਂ ਕੋਈ ਗੱਲ।
ਮੇਰੀ ਲਿਖੀ ਇੱਥੇ ਲੈਟਰ ਤੁਹਾਨੂੰ ਰਿਕਮੈਂਡੇਸ਼ਨ ਜਿਹੜੀ ਹੈ ਉਹਦੇ why not Mister Khaira?
ਸਰ, ਤੁਹਾਡੇ Sign ਨੇ, ਤੁਹਾਡੇ ਮੁਤਾਬਕ ਹੀ ਲਿਸਟ ਆਈ ਆ, ਮੈਂ ਉਹ ਮੰਗਵਾ ਲੈਂਦਾ,
ਇਹ ਇਸ ਤੋਂ ਪਹਿਲੀ ਲਿਸਟ ਹੈ ਜੀ। ਇਹ ਤੁਸੀਂ ਦੂਜੀ ਲਿਸਟ ਕੱਢ ਲਈ ਹੈ ਕਿਉਂਕਿ ਅਗਲੇ ਬੁਲਾਰਿਆਂ ਦੇ ਵਿੱਚ ਸਰ ਤ੍ਰਿਪਤ ਰਜਿੰਦਰ ਸਿੰਘ ਸਨ, ਉਹਦੇ ਵਿੱਚ ਰਾਣਾ ਜੀ ਸੀ, ਉਹਦੇ ਵਿੱਚ ਪ੍ਰਗਟ ਸਿੰਘ।
ਕੋਈ ਮੈਂ ਬੁਲਵਾ ਲੈਂਦਾ।
ਤੁਸੀਂ ਉਹ ਲਿਸਟ ਕੱਢ ਲਈ ਦੋ, ਇੱਕ ਛੱਡ ਲਈ, ਇੱਕ ਚ ਖੈਰ ਨਹੀਂ, ਮੈਂ ਤੁਹਾਨੂੰ ਆਪ ਕੱਲੀ ਸਾਈਨ ਕਰਕੇ।
ਦੇਖੋ ਬਾਜਵਾ ਸਾਹਿਬ, ਮੇਰੇ ਕੋਲ ਲਿਸਟ ਪਹੁੰਚੀ ਨਹੀਂ ਸੀ, ਮੈਂ ਮੰਗਵਾ ਲੈਂਦਾ, ਮੈਂ ਮੰਗਵਾ ਲੈਂਦਾ ਸਰ, ਮੈਂ ਮੰਗਵਾ ਲੈਂਦਾ ਜੀ, ਮੰਗਵਾ ਲੈਂਦਾ ਜੀ।
ਇਹ ਨਾ ਕਰੋ ਪਲੀਜ਼, ਇਹ ਤੁਹਾਡੇ ਬੈਨੀਫਿਟ 'ਚ ਹੀ ਜਾਣੀ ਹੈ।
ਬਾਜਵਾ ਸਾਹਿਬ ਨਹੀਂ ਮੰਗਵਾ ਲੈਂਦੇ ਜੀ, ਮੈਂ ਮਨਾ ਥੋੜਾ ਕੀਤਾ,
ਮੈਂ ਆਪ ਕੱਲੀ ਮੰਗਵਾਣੀ ਕਿੱਥੋਂ ਤੇ
ਮੈਂ ਦੇਖ ਲੈਂਦਾ ਜੀ। ਹੁਣ ਮਾੜੇ ਉਹਨਾਂ ਨੂੰ ਆਪਾਂ ਟਾਈਮ ਕਿਉਂ ਕਰਾਂਗੇ, ਹੁਣ ਤਾਂ ਗੱਲ ਹੋਣੀ ਸੀ।
ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ। ਉਹ ਮੇਰਾ ਹੈ ਡਸਟਬਿਨ ਸੁੱਟਤੀ ਹੋਣੀ ਤੁਸੀਂ।
ਨਹੀਂ ਸੁੱਟਦੇ ਜੀ ਏਦਾਂ, ਮੈਂ ਕਿਉਂ ਸੁੱਟ ਜੀ।
ਨਹੀਂ, ਕੋਈ ਇਹ ਨਾ ਗੱਲ ਕਰੋ।
ਬਾਜਵਾ ਸਾਹਿਬ,
ਸੀ, ਇਹ ਜ਼ਿਆਦਤੀ ਵਾਲੀ ਗੱਲ, ਇਹ ਜ਼ਿਆਦਤੀ ਵਾਲੀ ਗੱਲ। He is honourable member of this house. This has been repeatedly happening. ਅਸੀਂ ਇਸ ਗੱਲ ਦਾ ਸਖਤ ਇਤਰਾਜ਼ ਕਰ ਰਹੇ ਹਾਂ ਕਿ ਕਾਈਂਡਲੀ ਇਹ ਕੰਮ ਨਾ ਕਰੋ।
Bajwa ਸਾਹਿਬ ਮਨਾ ਕੀਤਾ ਨਹੀਂ, ਬਾਜਵਾ ਸਾਹਿਬ ਮਨਾ ਕੀਤਾ ਨਹੀਂ, ਬਾਜਵਾ ਸਾਹਿਬ ਮਨਾ ਕੀਤਾ, ਮਨਾ ਕੀਤਾ, ਮਨਾ ਕੀਤਾ ਸੀ, ਮੈਂ ਮਨਾ ਕੀਤਾ ਨਹੀਂ ਕਰ ਰਹੇ ਸਰ, ਬੁਲਾਵਾਂਗੇ, ਬੁਲਾਵਾਂਗੇ,
Don't kill democracy. ਹਾਂਜੀ, ਕਿਹਨੇ ਮਨਾ ਕੀਤਾ? ਤੁਸੀਂ ਮਨਾ ਕਰਤਾ। ਹਾਂਜੀ, ਅੱਛਾ, ਨਹੀਂ, ਪਹਿਲੇ ਸੁਖਪਾਲ ਨੂੰ ਦਿਓ ਜੀ, ਪਹਿਲੇ ਸੁਖਪਾਲ ਨੂੰ ਦਿਓ ਨਾ, ਫੇਰ ਪ੍ਰਗਟ ਸਿੰਘ ਬੋਲਣਗੇ।
ਤੁਸੀਂ ਸਲਾਹ ਕਰ ਲਓ।
ਇਹ ਨਾ ਨਾ ਕੰਮ ਤੁਹਾਡੇ ਬੈਨੀਫਿਟ, ਤੁਸੀਂ ਪਹਿਲੇ ਵਰਡ ਦਿੱਤਾ ਕਿ ਹਰ ਆਦਮੀ ਨੂੰ ਖੁੱਲਾ ਟਾਈਮ ਮਿਲੇਗਾ and he is honourable elected member of this. ਇੱਕ ਮਿੰਟ, ਇਲੈਕਟਡ ਮੈਂਬਰ।
ਬਾਜਵਾ ਸਾਹਿਬ, ਜੋ ਮੇਰੇ ਕੋਲ ਲਿਸਟ ਆਈ ਹੈ ਬੁਲਾ ਦਿੰਦੇ ਆ, ਕਿਹੜਾ ਮਨਾ ਕੀਤਾ। ਹੁਣ ਬਾਜਵਾ ਸਾਹਿਬ ਦਾ ਨਾਮ ਨਾ
ਮੈਂ ਘੱਲੀ ਯਾਰ ਸਾਈਨ ਕਰਕੇ ਆ ਨਾ ਕਰੋ, ਸਮਝੋ ਜੋ ਤੁਸੀਂ
ਖਹਿਰਾ ਸਾਹਿਬ ਨੂੰ ਟਾਈਮ ਮਿਲੂਗਾ, ਬਿਲਕੁਲ ਮਿਲੂਗਾ, ਮੈਂ ਦੇਵਾਂਗਾ।
ਟਾਈਮ ਮਗਰੋਂ ਕਿੰਨੇ ਦੇਣਾ ਜੀ, ਉਦੋਂ ਤੱਕ ਤੁਹਾਨੂੰ ਨਹੀਂ ਉਹਨਾਂ ਨੇ ਉੱਤੇ ਬਹਿਣ ਦੇਣਾ ਜੀ, ਤੁਹਾਡੇ ਉਹ ਥੱਲੇ ਲਾਹ ਕੇ ਮੇਰੇ ਨਾਲ ਬਹਾ ਦੇਣਾ।
ਨਹੀਂ ਕੋਈ ਗੱਲ, ਮੈਨੂੰ ਕੋਈ ਨਹੀਂ ਛੇੜਦਾ, ਮੈਨੂੰ ਕੋਈ ਨਹੀਂ ਛੇੜਦਾ, ਮੇਰਾ ਫਿਕਰ ਨਾ ਕਰੋ
ਤੁਸੀਂ you ਵਾਂਟਡ ਅਗੇਨ, ਮੈਂ ਫੇਰ ਲਿਖ ਕੇ ਘੱਲਾਂ, ਮੈਂ ਆਪ ਘੱਲਿਆ ਯਾਰ। ਇਹ ਤੇ ਤੁਸੀਂ ਲੀਡਰ ਆਫ the house ਨੂੰ ਇੱਥੇ ਅਸੈਂਬਲੀ 'ਚ ਕਹਿ ਰਹੇ।
ਤੁਸੀਂ।
ਪਹਿਲੀ ਲਿਸਟ ਜਿਹੜੀ ਹੈ ਬਕਾਇਦਾ ਤੌਰ ਸਾ ਸੁਖਪਾਲ ਸਿੰਘ ਮੇਰੇ ਤੋਂ ਬਾਅਦ ਨੇ, ਉਸ ਤੋਂ ਬਾਅਦ ਪ੍ਰਗਟ ਸਿੰਘ ਜੀ ਨੇ, ਚੌਥੇ ਨੰਬਰ ਤੇ ਬਾਜਵਾ ਸਾਹਿਬ ਨੇ, ਫਿਰ ਰਾਣਾ ਜੀ ਨੇ ਤੇ ਫਿਰ
ਮੈਂ ਬਾਜਵਾ ਸਾਹਿਬ ਇੱਕ ਰਿਕੁਐਸਟ ਕਰਾਂ, ਇੱਕ ਮਿੰਟ ਬੈਠੋ, ਬੈਠੋ ਪਲੀਜ਼, ਬੈਠੋ, ਬੈਠੋ, ਸਾਰੇ ਬੈਠੋ ਪਲੀਜ਼, ਬੈਠੋ।
ਤੇ ਫਿਰ
ਇੱਕ ਮਿੰਟ ਸਰ, ਬਾਜਵਾ ਸਾਹਿਬ ਮੇਰੀ ਬੇਨਤੀ ਸੁਣੋਗੇ?
ਹਾਂਜੀ,
ਜਿੰਨਾ ਟਾਈਮ ਅਸੀਂ ਕਿਉਂ ਬੋਲ ਰਹੇ ਆਪਾਂ, ਜਿੰਨਾ ਟਾਈਮ ਅਸੀਂ ਇਸ ਗੱਲ ਤੇ ਲਾਤਾ ਵੀ ਉਹ ਪਹਿਲਾਂ ਬੋਲਣਗੇ, ਉਹ ਬਾਅਦ ਚ ਬੋਲਣਗੇ, ਇਹ ਗੱਲ ਮੇਰੇ ਕੋਈ ਸਮਝ ਨਹੀਂ ਆਈ। ਤੁਹਾਡੀ ਲਿਸਟ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਤੁਸੀਂ
ਨਹੀਂ, ਤੁਹਾਡੇ ਸਮਝ 'ਚ ਇਸ ਗੱਲ ਨਹੀਂ ਆਈ, ਤੁਸੀਂ ਬੁਲਾਣਾ ਨਹੀਂ। ਸਾਡਾ ਕਹਿਣ ਦਾ ਮਕਸਦ ਹੈ ਤੁਸੀਂ ਬੁਲਾਣਾ। This is very unfair.
ਮੇਰੀ ਬੇਨਤੀ ਸੁਣੋ। ਤੁਹਾਡੀ ਲਿਸਟ ਆਈ ਆ, ਤੁਹਾਡੇ ਲਿਸਟ ਦੇ ਉੱਤੇ ਸਾਈਨ ਆ, ਤਿੰਨ ਬੁਲਾਰਿਆਂ ਦੇ ਨਾਮ ਆ, ਉਹਨਾਂ ਬੁਲਾਰਿਆਂ ਚੋਂ ਅਸੀਂ ਇੱਕ ਨੂੰ ਬੁਲਾਇਆ।
ਜਿਹੜਾ ਬਿਲਕੁਲ ਬੇਬੁਨਿਆਦ ਤੇ ਝੂਠੀ ਗੱਲ ਹੈ, ਬਿਲਕੁਲ ਝੂਠੀ ਗੱਲ ਹੈ।
ਜੋ ਤੁਸੀਂ ਕਿਹਾ, ਜੋ ਤੁਹਾਡੇ ਕਹਿਣ,
ਤੁਸੀਂ ਪਹਿਲੀ ਲਿਸਟ ਕੱਢੋ। ਮੇਰਾ ਆਪਣਾ ਆਫਿਸ ਲੈ ਕੇ ਗਿਆ, ਮੇਰੇ ਕੋਲ ਸਾਈਨ ਕਰਾ ਕੇ।
ਜੇਕਰ ਤੁਸੀਂ ਖਹਿਰਾ ਸਾਹਿਬ ਨੂੰ ਕਹਿੰਦੇ ਬਿਲਕੁਲ ਟਾਈਮ ਮਿਲੂਗਾ, ਪਰ ਉਹਨਾਂ ਬਾਜਵਾ ਤ੍ਰਿਪਤ ਬਾਜਵਾ ਜੀ ਦਾ ਨਾਮ ਬੋਲ ਦਿੱਤਾ, ਇਹ ਪਹਿਲਾਂ ਹੀ ਬੋਲਣਗੇ।
ਕਦੋਂ ਦੋਗੇ? ਤ੍ਰਿਪਤ ਬਾਜਵਾ ਜੀ ਆਪਣਾ ਟਾਈਮ ਉਹਨਾਂ ਨੂੰ ਦਿੰਦੇ ਨੇ।
ਮੈਂ ਜਿਹੜੀ ਬੇਨਤੀ ਕਰਦਾ ਤ੍ਰਿਪਤ ਬਾਜਵਾ ਜੀ ਕਹਿ ਦੇਣ।
ਹਾਂ, ਕਰੋ ਜੀ। ਤੋ ਉੱਠ ਪੋ ਯਾਰ। ਹਾਂ।